ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਹੋ ਗਿਆ ਜੀ ਸ਼ਾਮ ਦਾ, ਮਤਲਬ ਕਿ ਪੌਣੇ ਛੇ ਵਜੇ ਦਾ ਟਾਈਮ ਆ। ਤੇ ਇਸ ਤੋਂ ਪਹਿਲਾਂ ਦੇ ਆਪਾਂ ਕੰਮ ਕਾਫੀ ਟਾਈਮ ਤੋਂ ਸਟਾਰਟ ਕੀਤੇ ਹੋਏ ਨੇ, ਮਤਲਬ ਕਿ ਅਸੀਂ ਅੱਜ ਚਾਹ ਨਹੀਂ ਬਣਾਈ ਹੈਗੀ, ਪਾਪਾ ਜੀ ਨੂੰ ਚਾਹ ਬਣਾ ਕੇ ਦਿੱਤੀ ਹੈ ਸਿਰਫ। ਤੇ ਅਸੀਂ ਬਣਾ ਲਈ ਸੀ ਜੀ ਕੋਲਡ ਕੌਫੀ, ਤੇ ਬੱਚੇ ਕਹਿੰਦੇ ਕੋਲਡ ਕੌਫੀ ਪੀਣੀ ਹੈ। ਮੈਂ ਸਵੇਰੇ ਕੋਲਡ ਕੌਫੀ ਬਣਾਈ ਸੀ, ਤੁਹਾਡੇ ਨਾਲ ਵੀਡੀਓ ਵੀ ਆਪਾਂ ਸ਼ੇਅਰ ਕੀਤੀ ਹੈਗੀ। ਤੇ ਹਨਾ ਹੁਣ ਜਿਹੜਾ ਟਾਈਮ ਹੈਗਾ ਪੌਣੇ ਛੇ ਵਜੇ ਦਾ ਗਾ, ਠੀਕ ਹੈ ਜੀ। ਤੇ ਇਸ ਤੋਂ ਪਹਿਲਾਂ ਜਿਹੜਾ ਮੈਂ ਮਤਲਬ ਕਿਚਨ 'ਚ ਨੂਰ ਨੂੰ ਕਿਹਾ ਸੀ ਬਰਤਨ ਸਾਫ਼ ਕਰਨ ਵਾਸਤੇ, ਉਹਨੇ ਬਰਤਨ ਸਾਫ਼ ਕਰਤੇ। ਤੇ ਮੈਂ ਜਿਹੜੀ ਸਬਜ਼ੀ ਬਣਾ ਲਈ ਜੀ ਕੱਦੂ ਦੀ, ਸੌਰੀ ਆਲੂ ਬਤਾਊਂ ਦੀ। ਤੇ ਪਹਿਲਾਂ ਮੈਂ ਸੋਚਿਆ ਸੀਗਾ ਵੀ ਆਪਾਂ ਨਾ ਉੱਥੇ ਨਾ ਫਰੈਂਡਸ ਮੋਟਰ ਚੱਲ ਰਹੀ, ਉੱਥੇ ਰੌਲਾ ਪੈ ਰਿਹਾ ਹੈਗਾ, ਚਲੋ ਉਰੇ ਖੜ੍ਹ ਕੇ ਗੱਲ ਕਰਦੇ ਆਪਾਂ। ਤੇ ਬਾਹਰ ਮੋਟਰ ਛੱਡੀ ਹੋਈ ਆ, ਤੇ ਮੈਂ ਨਾ ਮਸ਼ੀਨ ਵੀ ਲਗਾਈ ਹੋਈ ਆ ਕੱਪੜਿਆਂ ਨੂੰ, ਮਸ਼ੀਨ ਮੈਂ ਲਾ ਦਿੱਤੀ ਆ। ਤੇ ਸਬਜ਼ੀ ਆਪਣੀ ਰੈਡੀ ਆ, ਠੀਕ ਆ ਜੀ। ਤੇ ਪਹਿਲਾਂ ਮੈਂ ਸੋਚਿਆ ਸੀ ਨਾ, ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਸਬਜ਼ੀ ਕਿਹੜੀ ਬਣਾਵਾਂ ਕਿਹੜੀ ਬਣਾਵਾਂ, ਕਿਉਂਕਿ ਦੋ ਤਿੰਨ ਸਬਜ਼ੀਆਂ ਆਲਰੇਡੀ ਘਰੇ ਪਈਆਂ ਨੇਗੀਆਂ ਤੇ ਦੋ ਤਿੰਨ ਪਈਆਂ ਹੀ ਹੁੰਦੀਆਂ ਨੇਗੀਆਂ, ਠੀਕ ਆ ਜੀ। ਤੇ ਮਟਰ ਲੈ ਕੇ ਆਏ ਸੀ ਸਰਦਾਰ ਜੀ, ਤੇ ਇੱਕ ਲੈ ਕੇ ਆਏ ਸੀਗੇ ਬਤਾਊਂ, ਇੱਕ ਲੈ ਕੇ ਆਏ ਸੀਗੇ ਚੱਪਣ ਕੱਦੂ, ਤੇ ਇੱਕ ਲੈ ਕੇ ਆਏ ਸੀਗੇ ਟਿੰਡੋ, ਠੀਕ ਆ ਜੀ। ਤੇ ਚੱਪਣ ਕੱਦੂ ਤਾਂ ਆਪਾਂ ਕੱਲ੍ਹ ਬਣਾ ਲਏ ਸੀ ਜੀ, ਠੀਕ ਆ। ਅੱਜ ਅੰਬ ਦੀ ਚਟਨੀ ਕੁੱਟੀ ਸੀ ਸਵੇਰੇ ਮੰਮੀ ਨੇ। ਚਟਨੀ ਕੁੱਟ ਕੇ ਮੰਮੀ ਕੁਛ ਉੱਧਰ ਲੈ ਗਏ ਦੀਦੀ ਕੇ, ਕੁਛ ਫਰਿੱਜ 'ਚ ਪਈ ਆ, ਆਪਣੇ ਲਈ ਰੱਖ ਗਏ ਸੀਗੇ। ਤੇ ਚਟਨੀ ਫਰਿੱਜ 'ਚੋਂ ਕੱਢ ਕੇ ਮੈਂ ਦਿਖਾ ਰਹੀ ਹਾਂ, ਕਿਉਂਕਿ ਠੰਡੀ ਠੰਡੀ ਜ਼ਿਆਦਾ ਵਧੀਆ ਲੱਗਦੀ ਆ, ਹੈ ਨਾ। ਤੇ ਰਾਤ ਦੇ ਖਾਣੇ 'ਚ ਆਪਾਂ ਖਾਵਾਂਗੇ ਨਾਲ, ਹੈ ਨਾ। ਸਰਦਾਰ ਜੀ ਵੀ ਕਹਿ ਰਹੇ ਸੀਗੇ ਵੀ ਅੰਬ ਦੀ ਚਟਨੀ, ਕਿਉਂਕਿ ਦੋ ਤਿੰਨ ਦਿਨ ਹੋ ਗਏ, ਉੱਦਣ ਵੀ ਕੁੱਟੀ ਸੀਗੀ, ਉਹ ਖਤਮ ਹੋ ਗਈ ਸੀ। ਫਿਰ ਸਰਦਾਰ ਜੀ ਪੁੱਛੀ ਜਾਂਦੇ ਸੀ, ਕਹਿੰਦੇ ਅੰਬ ਦੀ ਚਟਨੀ ਹੈਗੀ ਹੈ ਜਾਂ ਨਹੀਂ। ਤੇ ਤਾਂ ਕਰਕੇ ਫਿਰ ਅੱਜ ਮੰਮੀ ਨੇ ਚਟਨੀ ਹੋਰ ਕੁੱਟਤੀ, ਤੇ ਥੋੜ੍ਹੀ ਜਿਹੀ ਚਟਨੀ ਉੱਧਰ ਲੈ ਗਏ ਜੀ, ਕੁਛ ਕੁ ਜਿੰਨੀ ਕੁ ਇੱਧਰ ਰੱਖ ਗਏ ਨੇ ਉਨੀ ਕੁ ਉੱਧਰ ਲੈ ਗਏ ਦੀਦੀ ਕੇ, ਤੇ ਦੀਦੀ ਕੇ ਗਏ ਹੋਏ ਨੇ ਮੰਮੀ, ਹੈ ਨਾ। ਤੇ ਸਬਜ਼ੀ ਚਲੋ ਜੀ ਆਪਾਂ ਚੱਲਦੇ ਹਾਂ ਕਿਚਨ 'ਚ, ਸਬਜ਼ੀ ਦਿਖਾਉਣੀ ਆ ਤੁਹਾਨੂੰ ਮੈਂ। ਸਬਜ਼ੀ ਆਪਣੀ ਰੈਡੀ ਹੈ ਤਕਰੀਬਨ ਬਸ, ਤੇ ਮੋਟਰ ਲਾਈ ਹੋਈ ਆਪਣੀ। ਲਓ ਜੀ, ਮੈਂ ਕਿਚਨ 'ਚ ਆ ਗਈ, ਦੇਖੋ ਸਬਜ਼ੀ ਰੈਡੀ ਹੈ। ਮੈਂ ਹੁਣੇ ਹੁਣੇ ਨਾ ਉਹਦੇ 'ਤੇ ਧਨੀਆ ਪਾਇਆ ਵਾ, ਤੇ ਬਸ ਸਿੰਮ ਗੈਸ ਤੇ ਮੈਂ ਸਾਰੇ ਮੈਂ ਬੈਕ ਕੈਮਰੇ ਤੋਂ ਦਿਖਾਉਣੀ ਆ ਫਰੈਂਡਸ। ਲਓ ਜੀ, ਠੀਕ ਹੈ ਜੀ, ਫਿਰ ਮਿਕਸ ਕਰ ਦਿੰਦੇ ਹਾਂ। ਮੈਂ ਧਨੀਆ ਪਾ ਕੇ ਵੇਖ ਰਹੀ ਹਾਂ। ਸਬਜ਼ੀ ਆਪਣੀ ਤਿਆਰ ਆ, ਰੈਡੀ ਆਪਣੀ ਸਬਜ਼ੀ। ਲਓ ਜੀ, ਹੁਣ ਇਹਦਾ ਕਲਰ ਪਰਫੈਕਟ ਆ ਰਿਹਾ, ਠੀਕ ਹੈ ਜੀ। ਸਬਜ਼ੀ ਆਪਣੀ ਰੈਡੀ ਹੈ ਜੀ, ਠੀਕ ਹੈ ਜੀ।
ਅਤੇ ਇੱਧਰ ਬਰਤਨ ਸਾਫ਼ ਹੋ ਗਏ ਸੀਗੇ, ਆ ਕੁਛ ਕੁ ਬਰਤਨ ਹੁਣ ਹੋਰ ਹੋ ਗਏ ਦੁਬਾਰਾ। ਅਤੇ ਬਸ ਇਹਨੂੰ ਬਾਅਦ 'ਚ ਹੀ ਕਰੂੰਗੀ ਸਾਫ਼, ਕਿਉਂਕਿ ਨਾ ਬਾਹਰ ਤੁਹਾਨੂੰ ਚ- ਬਾਹਰ ਚੱਲਦੇ ਹਾਂ ਆਪਾਂ। ਮਸ਼ੀਨ ਲਾਈ ਹੋਈ ਹੈ ਜੀ ਮੇਰੀ, ਠੀਕ ਹੈ ਜੀ। ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ ਤੇ ਇਹਨੂੰ ਢੱਕ ਦਿੰਦੇ ਹਾਂ ਜੀ, ਠੀਕ ਹੈ। ਤਿਆਰ ਆ ਜੀ ਆਪਣੀ ਸਬਜ਼ੀ ਅਤੇ ਰੋਟੀਆਂ ਦਾ ਕੰਮ ਰਹਿ ਗਿਆ ਆਪਣਾ। ਅਤੇ ਆਪਾਂ ਕੱਪੜੇ ਧੋ ਕੇ ਸੁੱਕਣੇ ਪਾ ਕੇ ਫਿਰ ਆਪਾਂ ਜਿਹੜਾ ਹੈਗਾ ਉਹ ਕਰਾਂਗੇ, ਢੱਕ ਦਿੰਦੇ ਹਾਂ ਜੀ ਸਬਜ਼ੀ। ਮੈਂ ਇਸ ਤਰ੍ਹਾਂ ਢੱਕ ਦਿੰਦੀ ਹੁੰਦੀ। ਟਾਵਲ ਇੱਥੇ ਰੱਖ ਦਿੰਦੇ ਹਾਂ ਜੀ। ਪਹਿਲਾਂ ਨਾ ਟਾਵਲ ਟੰਗਣ ਵਾਲਾ ਇੱਥੇ ਵੀ ਲਾਇਆ ਹੋਇਆ ਸੀ, ਬਸ ਬੱਚਿਆਂ ਨੇ ਜਦੋਂ ਖਿੱਚ ਖੁੱਚ ਤਾਂ ਨਾ ਇਹ ਇੱਥੋਂ ਨਿਕਲ ਗਿਆ, ਠੀਕ ਹੈ ਜੀ। ਇੱਥੇ ਟੰਗ ਦਿੰਦੀ ਸੀ ਉਹ ਟਾਵਲ, ਹੁਣ ਮੈਂ ਇੱਥੇ ਟੰਗ ਦਿੰਦੀ ਹਾਂ। ਲਓ ਜੀ, ਚੱਲਦੇ ਹਾਂ ਬਾਹਰ। ਨੂਰ, ਗੱਲ ਸੁਣ ਲਾ। ਇੱਧਰ ਆਪਣੀ ਮਸ਼ੀਨ ਲਾਈ ਹੋਈ ਆ, ਠੀਕ ਹੈ ਜੀ। ਪਹਿਲਾਂ ਗੇੜਾ ਲਾਇਆ ਹੋਇਆ ਆਪਣਾ, ਇੱਕ ਹੋਰ ਰਹਿ ਗਿਆ ਆਪਣਾ ਕੱਪੜੇ ਧੋਣ ਵਾਲਾ। ਅੱਧਾ ਕੁ ਗੇੜਾ ਹੋਰ ਲਾ ਦਿੰਦੇ ਹਾਂ, ਕੱਪੜੇ ਚੰਗੀ ਤਰ੍ਹਾਂ ਵਾਸ਼ ਹੋ ਜਾਣਗੇ। ਪਾਣੀ ਆ ਨਹੀਂ ਰਿਹਾ ਜੀ। ਹਾਂਜੀ, ਕੱਪੜੇ ਧੋ ਲਏ ਤੇ ਆਪਾਂ ਉੱਪਰ ਆ ਗਏ ਹਾਂ, ਕੱਪੜੇ ਸੁੱਕਣੇ ਪਾਵਾਂਗੇ ਹੁਣ ਆਪਾਂ। ਤੇ ਮੌਸਮ ਬਹੁਤ ਵਧੀਆ, ਹਵਾ ਚੱਲ ਰਹੀ ਹੈ ਠੰਡੀ ਠੰਡੀ, ਵਧੀਆ ਮੌਸਮ ਹੋਇਆ ਪਿਆ। ਬੈਕ ਕੈਮਰੇ ਤੋਂ ਦਿਖਾਉਣੀ ਤੁਹਾਨੂੰ। ਦੇਖੋ ਮੌਸਮ, ਸੂਰਜ ਛਿਪਣ ਚ ਛਿਪਣ ਲਈ ਤਿਆਰ ਆ,
ਉਹ ਸੀ ਰਕੇਸ਼।
ਠੀਕ ਆ। ਮੌਸਮ ਬਹੁਤ ਸੋਹਣਾ ਹੋਇਆ ਪਿਆ। ਤੇ ਹੁਣ ਕੱਪੜੇ ਆਪਾਂ ਧੋ ਲਏ ਤੇ ਹਨਾ ਸਰਦਾਰ ਜੀ ਲੈ ਕੇ ਆਏ ਟੋਕਰੀ ਉੱਪਰ ਚੱਕ ਕੇ। ਤੇ ਫਰੈਂਡਸ, ਅੰਬ ਦੇਖੋ, ਅੰਬ ਵੱਡੇ ਹੋ ਗਏ, ਤੁਹਾਨੂੰ ਮੈਂ ਦਿਖਾਉਣੀ ਆ। ਬਹੁਤ ਫਲ ਆਇਆ ਹੋਇਆ ਐਤਕੀ ਇਹਨੂੰ। ਮੈਂ ਤੁਹਾਨੂੰ ਇੱਕ ਦਿਨ ਵੀਡੀਓ 'ਚ ਦਿਖਾਏ ਸੀ ਨਾ, ਛੋਟੇ ਛੋਟੇ ਜਿਹੇ ਸੀ ਉਸ ਦਿਨ ਤਾਂ। ਇੱਧਰ ਵਾਲੇ ਲੱਗੇ ਹੋਏ ਨੇ ਨਾ, ਆਹ ਦੇ ਇੱਥੇ ਜੇ, ਆਹ ਉਰੇ ਜਿਹੇ ਵਾਲੇ ਨੇ, ਉਹ ਥੱਲੋਂ ਵਾਲੇ ਵੀ ਨੇ ਆਪਣੇ। ਆਹ ਦੇਖੋ ਕੀ ਬਾਕੀ ਨਾ ਵਿੱਚ ਵਿੱਚ ਬਹੁਤ ਲੱਗੇ ਹੋਏ ਨੇ ਕੀ ਮੈਂਗੋ। ਇਹ ਵੈਸੇ ਪੱਕਦੇ ਨਹੀਂ ਹੈਗੇ, ਮੈਨੂੰ ਐਂ ਨਹੀਂ ਸਮਝ ਲੱਗਦੀ ਵੀ ਇਹ ਖਾਣ ਵਾਲੇ ਅੰਬ ਨੇ ਜਾਂ ਦੂਸਰੇ, ਮਤਲਬ ਕਿ ਉਹ ਹੋਣਗੇ ਅਚਾਰੀ ਅੰਬ ਨੇ। ਨੂਰ ਵੀ ਉੱਪਰ ਹੀ ਆ ਗਈ ਲੈ, ਕਹਿੰਦੀ ਫੋਨ ਲੈਣਾ, ਕੰਮ ਕਰਨਾ। ਮੈਂ ਵੀਡੀਓ ਸ਼ੁਰੂ ਕਰੀ ਬੈਠੀ ਹਾਂ ਵੀ ਵੀਡੀਓ ਬਣਾਵਾਂਗੇ ਹਨਾ। ਤੇ ਚਲੋ ਕੋਈ ਗੱਲ ਨਹੀਂ, ਪਰ ਆਪਾਂ ਥੋੜਾ ਜਿਹਾ ਕੱਪੜੇ ਵਧੀਆ ਲੱਗਦੀ। ਉਹ ਕਿੱਧਰ ਗਿਆ? ਕੱਪੜਾ ਜਿਹਾ ਉਹ ਪਿਆ ਪਾਇਓ।
ਨਾ ਬਣਵਾਉਣਾ ਉਹਨੂੰ ਬੱਟੇ ਖੜ ਜਾਓ। ਚਲੋ ਚਲੋ। ਨਾ ਨਾ ਨਾ, ਉਹ ਤੋੜਨ ਨਹੀਂ ਦਿੰਦੇ, ਕਹਿਣ ਲਾਉਣਗੇ ਫਿਰ ਥੱਪੜ।
ਪੱਕ ਤਾਂ ਜਾਣ ਤੋਂ ਪਹਿਲਾਂ।
ਤੋੜਨ ਨਹੀਂ, ਉਹ ਫਿਰਦਾ, ਉਹ ਤੋੜਨ ਦਾ ਉਹ। ਨਾ ਨਾ, ਡਾਂਗ ਮਾਰੂ।
ਹਾਂਜੀ, ਲਓ ਜੀ, ਮੈਂ ਪਾ ਰਹੀ ਸੀ ਜੀ ਉੱਪਰ ਕੱਪੜੇ ਅਤੇ ਸਰਦਾਰ ਜੀ ਉੱਪਰ ਹੀ ਸੀਗੇ, ਨੂਰ ਵੀ ਉੱਪਰ ਆ ਗਈ ਸੀ, ਤਰਨ ਨੀਚੇ ਖੇਡੀ ਜਾਂਦਾ ਸੀ ਬੱਚਿਆਂ ਨਾਲ। ਅਤੇ ਉਹ ਨਾ ਮਤਲਬ ਨੀਚੇ ਬੱਚੇ ਖੇਡ ਰਹੇ ਸੀ ਗਲੀ 'ਚ, ਸਾਰੇ ਬੱਚੇ ਰਲ ਕੇ ਕਹਿੰਦੇ ਸੀ ਅੰਬ ਤੋੜਨੇ ਆ, ਅਤੇ ਸਰਦਾਰ ਜੀ ਨੂੰ ਝਿੜਕ ਰਹੇ ਸੀ ਵੀ ਨਾ ਵੱਟੇ ਵੁੱਟੇ ਮਾਰਿਓ ਕਿਸੇ ਦੇ, ਵੱਜ ਜਾਂਦਾ ਗਾ। ਅਤੇ ਨੂਰ ਨੂੰ ਸੀਗਾ ਵੀ ਜਲਦੀ ਮੈਨੂੰ ਫੋਨ ਮਿਲ ਜਾਏ ਅਤੇ ਮੈਂ ਆਪਣਾ ਕੰਮ ਕਰ ਲਾਂ ਜੀ। ਮੈਂ ਆਪਣੀ ਵੀਡੀਓ ਸਟਾਰਟ ਕੀਤੀ ਹੋਈ ਸੀ, ਮੈਂ ਕਿਹਾ ਚਲੋ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੇ ਆਪਾਂ, ਫਿਰ ਐਂਡ ਕਰ ਦਾਂਗੇ ਵੀਡੀਓ ਦਾ ਜੀ, ਹੈ ਨਾ। ਅਤੇ ਉਹਨੂੰ ਵੀ ਫੋਨ ਚਾਹੀਦਾ ਸੀਗਾ। ਲਓ ਜੀ, ਉੱਪਰ ਆ ਗਏ ਨੇ ਬੱਚੇ, ਤਰਨ ਅਤੇ ਤਰਨ ਦੇ ਦੋਸਤ, ਜਾਣੀ ਕਿ ਨਿੱਕੂ ਅਤੇ ਸੈਵੀ, ਜਿਹੜੇ ਕਿ ਤੁਸੀਂ ਮੈਂ ਤੁਹਾਨੂੰ ਕਾਫੀ ਵਾਰ ਦੱਸਿਆ ਗਾ, ਮੇਰੀ ਫਰੈਂਡ ਵੀ ਆ ਅਤੇ ਮੇਰੀ ਮਤਲਬ ਪਿੰਡ ਤੋਂ ਆ ਮੇਰੀ ਭੈਣ, ਹੈ ਨਾ। ਅਤੇ ਆਪਾਂ ਕਲਾਸਮੇਟ ਵੀ ਰਹੇ ਹਾਂ ਦੋਨੇ ਜਣੇ, ਅਮਨ, ਹੈ ਨਾ, ਅਤੇ ਇਹ ਉਹਦੇ ਬੱਚੇ ਨੇ ਜੀ ਦੋਨੋਂ, ਅਤੇ ਇਕੱਠੇ ਖੇਡਦੇ ਨੇਗੇ, ਹੈ ਨਾ। ਅਤੇ ਨੀਚੇ ਖੇਡ ਰਹੇ ਸੀ, ਬਸ ਇਹ ਉੱਪਰ ਆ ਗਏ ਸੀ, ਸਰਦਾਰ ਜੀ ਉੱਪਰ ਸੀਗੇ। ਅਤੇ ਬਸ ਮੈਂ ਫਟਾਫਟ ਕੱਪੜੇ ਪਾਉਂਗੀ ਅਤੇ ਕੱਪੜੇ ਪਾਉਣ ਤੋਂ ਬਾਅਦ ਸਰਦਾਰ ਜੀ ਨੂੰ ਚਾਹ ਪਾਣੀ ਦਊਂਗੀ ਜੀ। ਅਤੇ ਬਸ ਦੇਖਿਓ ਹੁਣ ਜਦੋਂ ਤਰਨ ਨੂੰ ਪਤਾ ਲੱਗ ਗਿਆ ਨਾ ਵੀ ਇੱਧਰ ਵੀਡੀਓ ਲੱਗੀ ਹੋਈ ਆ, ਪੱਕਾ ਇੱਧਰ ਆਊਗਾ। ਅਤੇ ਉਹੀ ਗੱਲ ਹੋਈ, ਜਦੋਂ ਇਹਨੂੰ ਪਤਾ ਲੱਗ ਗਿਆ ਵੀਡੀਓ ਲੱਗੀ ਹੋਈ ਆ, ਅਤੇ ਬਸ ਫਿਰ ਬਹੁਤ ਜ਼ਿਆਦਾ ਮਸਤੀ ਕੀਤੀ ਇਹਨਾਂ ਨੇ। ਅਤੇ ਚਲੋ ਜੀ, ਫਿਰ ਫਟਾਫਟ ਪਾ ਲੈਂਦੇ ਹਾਂ ਜੀ ਕੱਪੜੇ। ਦੇਖੋ ਜੀ, ਖੇਡ ਰਹੇ ਨੇ ਤਰਨ ਅਤੇ ਸੈਮੀ, ਹਜੇ ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਵੀਡੀਓ ਲੱਗੀ ਹੋਈ ਹੈ ਇੱਧਰਲੀ ਸਾਈਡ, ਅਤੇ ਕਿਉਂਕਿ ਕਾਫੀ ਦੂਰ ਲਾਈ, ਕਾਫੀ ਦੂਰ ਪਿਆ ਸੀਗਾ ਕੈਮਰਾ, ਇਹਨਾਂ ਨੂੰ ਪਤਾ ਨਹੀਂ ਲੱਗਿਆ ਹੈਗਾ। ਬਸ ਆਪਦੀਆਂ ਮਸਤੀਆਂ 'ਚ ਲੱਗੇ ਪਏ ਨੇ ਜੀ। ਇਹਨਾਂ ਨੂੰ ਦੇਖ ਕੇ ਆਪਣਾ ਬਚਪਨ ਵੀ ਯਾਦ ਆ ਜਾਂਦਾ ਵੀ ਜਦੋਂ ਛੋਟੇ ਹੁੰਦੇ ਸੀ ਅਸੀਂ ਵੀ ਇਸ ਤਰ੍ਹਾਂ ਮਤਲਬ ਮਸਤੀ ਕਰਦੇ ਹੁੰਦੇ ਸੀ, ਖੇਡਦੇ ਹੁੰਦੇ ਸੀ ਨਾ। ਅਤੇ ਲਓ ਜੀ, ਮੈਨੂੰ ਪਿਆਸ ਲੱਗ ਗਈ ਸੀ ਪਾਣੀ ਦੀ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀ। ਅਤੇ ਮੈਂ ਨੂਰ ਨੂੰ ਕਿਹਾ, ਬਰਫ਼ ਪਾ ਕੇ ਆਈ ਸੀ ਕੈਂਪਰ 'ਚ ਮੈਂ ਨੀਚੇ, ਅਤੇ ਮੈਂ ਕਿਹਾ ਮੈਨੂੰ ਪਾਣੀ ਦਾ ਗਲਾਸ ਲੈ ਕੇ ਆ। ਅਤੇ ਨੂਰ ਨੇ ਮੈਨੂੰ ਪਾਣੀ ਦਾ ਗਲਾਸ ਲੈ ਕੇ ਦਿੱਤਾ ਜੀ, ਅਤੇ ਮੈਂ ਪਾਣੀ ਪੀ ਲਿਆ। ਅਤੇ ਉਸ ਤੋਂ ਬਾਅਦ ਫਿਰ ਸਾਰੇ ਕੱਪੜੇ ਪਾ ਦਾਂਗੇ ਜੀ। ਹਵਾ ਚੱਲ ਰਹੀ ਸੀ ਵਧੀਆ। ਲਓ ਜੀ, ਹੁਣ ਇਹਨਾਂ ਦਾ ਤੁਸੀਂ ਸੁਣ ਲਓ ਕੀ ਕਰ ਰਹੇ ਨੇ।
करो, सब्सक्राइब कर दिया करो।
ਸਬਸਕ੍ਰਾਈਬ ਸਬਸਕ੍ਰਾਈਬ ਕਰ ਦਿਆ ਕਰੋ। ਪਿੱਛੇ ਖੜ ਕੇ ਕਰ।
Hello guys, hello guys, हेलो गाइस, क्या कर रहे हो?
ਛੇੜਨਾ।
भैया सत श्री अकाल। बाय तक आ गए, good bye.
Bye.
Hello bye दो। Hello guys,
Hello guys, हमें हमें लोग हमको सब्सक्राइब कर दिया करो, नहीं तो हम bore हो जाएंगे।
हेलो गाइस, hello guys, हम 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 सारे आया हम सारे दोस्त मस्त हैं, हम बहुत दोस्त हैं।
Bye bye. हाँ हाँ हाँ, देखो आया।
अब निक्कू को भी बुला। आ निक्कू आजा।
नहीं,
हम दोस्त हैं हम।
मेरे दे मेरा एक दांत टूट गया, ये देखो। सब्सक्राइब कर दिया करो।
अब तू दिखा कर रहे हैं और हम ऐसा करते हैं और नीचे नीचे बात करते हैं। ये लो लाल
ਮਾਰੇ ਤੁਸੀਂ।
थोड़ा स्वैग करता करो सबको काई को।
ठीक है, और क्या, हमको सब्सक्राइब कर दिया करो, नहीं तो हम मर जाएंगे।
तरना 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 करी उधर तक ना।
ये
हाँ हेलो गाइस, जल्दी
ਜਾਣ ਕੇ ਪਾਇਆ।
हेलो गाइस, हमारा यूट्यूब चैनल कर कर दो। हेलो गाइस, हम दोस्त हैं, हम विलेन हैं, हम हम अमीर अमीर हैं, हम दोनों इंडस्ट्री तो हैं। ऐसे गाना सुनाते हैं और डालने बाबा गोरी और नाम सुना चलता ऐसे
ਨੱਚ, ਸਟੰਟ ਕਰੀ ਸਟੰਟ।
ये करता हूँ। ये ये
ਲੈ ਮੇਰੇ ਵੱਲ ਕਰਨਾ ਤੂੰ।
अब बाल किसने भरी है? अब सब
ਠੀਕ ਹੈ, ਪਿਆਜ਼ ਬਸ।
ਦੇ ਦਿਓ ਇਹਨੂੰ ਬੋਲ।
ਚਲੋ ਜੀ, ਆਪਾਂ ਕੱਪੜੇ ਸੁੱਕਣੇ ਪਾ ਦਈਏ, ਇਹਦੇ ਆ ਜਾ ਆਵਾਜ਼ ਆਉਂਦੀ ਹੈ।
इधर आ गया।
ਚਲੋ ਜੀ, ਕੱਪੜੇ ਕੱਪੜੇ ਧੋ ਤੇ, ਠੀਕ ਹੈ ਜੀ, ਤੇ ਬਸ ਸੁੱਕਣੇ ਪਾ ਕੇ ਨੀਚੇ ਜਾਵਾਂਗੇ। ਥੋੜ੍ਹਾ ਜਿਹਾ ਹਾਲੇ ਤਾਂ ਆਪਾਂ, ਕਿਉਂਕਿ ਵਧੀਆ ਮੌਸਮ, ਆਪਾਂ ਹਜੇ ਇੱਥੇ ਟਾਈਮ ਲੱਗ ਜੂਗਾ ਆਪਾਂ ਨੂੰ, ਪੰਦਰਾਂ ਵੀਹ ਮਿੰਟ ਇੱਥੇ ਬੈਠਾਂਗੇ ਆਪਾਂ, ਕਿਉਂਕਿ ਸਬਜ਼ੀ ਵਗੈਰਾ ਆਪਣੀ ਬਣੀ ਪਈ ਆ, ਰੋਟੀਆਂ ਬਣਾਉਣੀਆਂ ਨੇਗੀਆਂ, ਬਣਾ ਲਾਂਗੇ। ਤੇ ਮੇਰਾ ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਦੱਸਿਓ ਹਨਾ। ਤੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਜੀ। ਠੀਕ ਹੈ ਜੀ, ਮਿਲਦੇ ਕਿਸੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।